ਅੱਜ ਦੇ ਹੁਕਮ ਅਨੁਸਾਰ ਸੋਰਠ ਰਾਗ ਦੇ ਵਿੱਚ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ 633 ਅੰਗ ਤੇ ਬਖਸ਼ਿਸ਼ ਕਰਦੇ ਹਨ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਜਿਹੜਾ ਮਨੁੱਖ ਇਸ ਸੰਸਾਰ ਵਿੱਚ ਮਾਤ ਲੋਕ ਵਿੱਚ ਆ ਕਰਕੇ ਦੁੱਖ ਨੂੰ ਦੁੱਖ ਨਹੀਂ ਜਾਣਦਾ, ਭਾਵ ਕਿ ਕਿੰਨਾ ਵੀ ਦੁੱਖ ਕਲੇਸ਼ ਕਿਉਂ ਨਾ ਆ ਜਾਵੇ, ਉਹ ਦੁੱਖ ਨੂੰ ਦੁੱਖ ਨਹੀਂ ਸਮਝਦਾ। ਜਿਸ ਤਰ੍ਹਾਂ ਭਗਤ ਭਿਖਾਰੀ ਜੀ ਦੇ ਪੁੱਤਰ ਦਾ ਵਿਆਹ ਹੈ, ਇੱਕ ਪਾਸੇ ਵਿਆਹ ਹੈ ਤੇ ਦੂਸਰੇ ਪਾਸੇ ਅਰਥੀ ਤਿਆਰ ਕਰ ਰਿਹਾ ਹੈ। ਵਿਆਹ ਹੈ, ਖੁਸ਼ੀ ਹੈ ਤੇ ਦੁੱਖ ਇਸ ਗੱਲ ਦਾ ਵੀ ਹੈ ਕਿ ਅਗਲੀ ਹੀ ਰਾਤ ਨੂੰ ਉਸਦੇ ਪੁੱਤਰ ਦੀ ਮੌਤ ਹੋ ਜਾਣੀ ਹੈ। ਸੁੱਖ ਵੀ ਹੈ ਤੇ ਦੁੱਖ ਵੀ ਹੈ। ਜਿਹੜਾ ਮਨੁੱਖ ਦੁੱਖ ਨੂੰ ਦੁੱਖ ਨਹੀਂ ਸਮਝਦਾ ਤੇ ਸੁੱਖ ਦੇ ਵਿੱਚ ਵੀ ਜ਼ਿਆਦਾ ਗਲਤਾਨ ਨਹੀਂ ਹੁੰਦਾ। ਸੁੱਖ ਸਨੇਹ ਅਰ ਭੈ ਨਹੀਂ ਜਾਕੈ, ਕੰਚਨ ਮਾਟੀ ਮਾਨੈ। ਸੁੱਖ ਦੇ ਵਿੱਚ ਵੀ ਆਪਣਾ ਮੋਹ ਨਹੀਂ ਲਾਂਦਾ, ਆਪਣਾ ਸਨੇਹ ਨਹੀਂ ਲਾਂਦਾ ਤੇ ਸੋਨੇ ਨੂੰ ਵੀ ਮਿੱਟੀ ਜਾਣ ਕੇ ਮੰਨਦਾ ਹੈ। ਐਸੇ ਮਨੁੱਖਾਂ ਦੇ ਹਿਰਦੇ ਦੇ ਅੰਦਰ ਉਸ ਪਰਮਾਤਮਾ ਦੇ ਨਾਮ ਦਾ ਵਾਸ ਹੋ ਜਾਂਦਾ ਹੈ। ਉਹਨਾਂ ਦੇ ਹਿਰਦੇ ਦੇ ਅੰਦਰ ਗੁਰੂ ਦੀ ਬਾਣੀ ਦਾ ਪ੍ਰਕਾਸ਼ ਹੋ ਜਾਂਦਾ ਹੈ। ਜਿਹੜਾ ਦੁੱਖ ਨੂੰ ਦੁੱਖ ਕਰਕੇ ਨਹੀਂ ਜਾਣਦਾ ਤੇ ਸੁੱਖ ਨੂੰ ਸੁੱਖ ਕਰਕੇ ਨਹੀਂ ਜਾਣਦਾ, ਹਰ ਇੱਕ ਦੇ ਵਿੱਚ ਗੁਰੂ ਦੀ ਰਜ਼ਾ ਸਮਝਦਾ ਹੈ, ਉਹਨਾਂ ਦੇ ਹਿਰਦੇ ਦੇ ਅੰਦਰ ਸਹਿਜੇ ਹੀ ਗੁਰੂ ਦੀ ਬਾਣੀ ਦਾ ਵਾਸ ਹੋ ਜਾਂਦਾ ਹੈ। ਨਹਿ ਨਿੰਦਿਆ ਨਹਿ ਉਸਤਤ ਜਾਕੈ, ਲੋਭ ਮੋਹ ਅਭਿਮਾਨ। ਕਿਸੇ ਦੀ ਨਿੰਦਿਆ ਦੇ ਵਿੱਚ ਨਹੀਂ ਆਉਂਦਾ, ਚੁਗਲੀ ਦੇ ਵਿੱਚ ਨਹੀਂ ਆਉਂਦਾ। ਆਪਾਂ ਅਕਸਰ ਵੇਖਦੇ ਹਾਂ, ਜਿਹੜਾ ਅਕਿਰਤਘਣ ਹੋਇਆ ਕਰਦਾ ਨਾ, ਅਕਿਰਤਘਣ, ਉਸ ਨੂੰ ਸਭ ਨਾਲੋਂ ਜ਼ਿਆਦਾ ਰਸ ਮਿਲਦਾ ਹੈ ਕਿਸੇ ਦੀ ਚੁਗਲੀ ਕਰਕੇ, ਕਿਸੇ ਦੇ ਘਰ ਝਗੜਾ ਕਰਵਾ ਕਰਕੇ, ਕਿਸੇ ਦੀ ਨਿੰਦਾ ਕਰਕੇ ਉਸ ਨੂੰ ਰਸ ਮਿਲਦਾ ਹੈ। ਪਰ ਬਖਸ਼ਿਸ਼ ਕਰਦਿਆਂ ਨਹਿ ਨਿੰਦਿਆ ਨਹਿ ਉਸਤਤ ਜਾ ਕੇ, ਉਸ ਦੀ ਕੋਈ ਸਿਫਤ ਵੀ ਕਰ ਦੇਵੇ ਉਸ ਨੂੰ ਕੋਈ ਲੈਣਾ ਦੇਣਾ ਨਹੀਂ, ਕਿਉਂਕਿ ਉਹ ਜਾਣਦਾ ਹੈ ਲੋਕ ਪਤਿਆਰੈ ਕਛੁ ਨਾ ਪਾਈਐ, ਸਾਚ ਲੱਗੈ ਤਾਂ ਹਉਮੈ ਜਾਈਐ। ਵੀ ਲੋਕਾਂ ਦੇ ਵਿੱਚ ਵਡਿਆਈ ਦੇ ਨਾਲ ਕੁਝ ਨਹੀਂ ਪ੍ਰਾਪਤ ਹੋਣਾ। ਸਾਚ ਲੱਗੈ ਤਾਂ ਹਉਮੈ ਜਾਈਐ, ਜਦੋਂ ਸੱਚ ਦੀ ਪਛਾਣ ਹੋ ਗਈ ਤੇ ਅੰਦਰੋਂ ਹਿਰਦੇ ਦੇ ਵਿੱਚ ਹੰਕਾਰ ਖਤਮ ਹੋ ਜਾਣਾ ਹੈ। ਉਸ ਨੂੰ ਇਸ ਗੱਲ ਦਾ ਪਤਾ ਹੈ, ਉਸ ਨੂੰ ਇਸ ਗੱਲ ਦੀ ਸੋਝੀ ਹੈ। ਨਹਿ ਨਿੰਦਿਆ ਨਹਿ ਉਸਤਤ ਜਾ ਕੇ।
ਕੋਈ ਸਿਫਤ ਸਲਾਹ ਦਾ ਵੀ ਉਸ ਨੂੰ ਲੋਭ ਨਹੀਂ। ਲੋਭ ਮੋਹ ਅਭਿਮਾਨਾ, ਉਸ ਨੂੰ ਕਿਸੇ ਚੀਜ਼ ਦਾ ਲਾਲਚ ਨਹੀਂ, ਕਿਸੇ ਚੀਜ਼ ਦਾ ਹੰਕਾਰ ਨਹੀਂ। ਹਰਖ ਸੋਗ ਤੇ ਰਹਿ ਨਿਆਰੋ, ਨਾਹੀ ਮਾਨ ਅਪਮਾਨਾ। ਕੋਈ ਖੁਸ਼ੀ ਕੋਈ ਗਮੀ ਉਸ ਨੂੰ ਪੋ ਨਹੀਂ ਸਕਦੀ। ਦੁੱਖ ਦੇ ਵਿੱਚ ਉਹ ਦੁੱਖ ਨਹੀਂ ਹੁੰਦਾ, ਸੋਗ ਦੇ ਵਿੱਚ ਉਸ ਨੂੰ ਸੋਗ ਨਹੀਂ ਲੱਗਦਾ, ਖੁਸ਼ੀ ਦੇ ਵਿੱਚ ਬਾਹਲਾ ਖੁਸ਼ ਨਹੀਂ ਹੁੰਦਾ। ਨਾਹੀ ਮਾਨ ਅਪਮਾਨਾ, ਉਸ ਦਾ ਕੋਈ ਮਾਣ ਕਰ ਦੇਵੇ ਤਾਂ ਉਸ ਨੂੰ ਹੰਕਾਰ ਨਹੀਂ, ਤੇ ਆਪ ਹੰਕਾਰ ਦੇ ਵਿੱਚ ਨਹੀਂ ਰਹਿੰਦਾ। ਐਸੇ ਮਨੁੱਖਾਂ ਦੇ ਅੰਦਰ ਸਤਿਗੁਰ ਜੀ ਦੀ ਬਾਣੀ ਦਾ ਵਾਸ ਹੋ ਜਾਂਦਾ ਹੈ। ਅਕਸਰ ਆਪਾਂ ਵੇਖਦੇ ਹਾਂ ਕਿ ਜਿਹੜੇ ਬਾਣੀ ਪੜ੍ਹਨ ਵਾਲੇ ਹਨ, ਉਹਨਾਂ ਦੇ ਚਿਹਰੇ ਤੇ ਵੱਖਰਾ ਹੀ ਜਲਾਲ ਹੋਇਆ ਕਰਦਾ ਹੈ। ਉਹਨਾਂ ਦੇ ਕੋਲ ਭਾਵੇਂ ਆਪਾਂ ਲੱਖਾਂ ਰੁਪਈਏ ਰੱਖ ਦਈਏ, ਉਹਨਾਂ ਨੂੰ ਬਾਣੀ ਦੇ ਨਾਲ ਹੀ ਮੋਹ ਹੈ, ਉਹਨੂੰ ਮਾਇਆ ਦੇ ਨਾਲ ਬਿਲਕੁਲ ਨਹੀਂ। ਹੁਣ ਸੰਤ ਬਾਬਾ ਈਸ਼ਰ ਸਿੰਘ ਰਾੜਾ ਸਾਹਿਬ ਵਾਲਿਆਂ ਨੂੰ ਲਾ ਲਈਏ, ਉਹਨਾਂ ਦੇ ਕੋਲ ਕੋਈ ਮਰਜ਼ੀ ਮਾਇਆ ਪਈ ਹੈ, ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ। ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ, ਉਹਨਾਂ ਦੀਆਂ ਅੱਖਾਂ ਬੰਦ ਹੋਇਆ ਕਰਦੀਆਂ ਸਨ। ਜਿਨ੍ਹਾਂ ਨੇ ਜਾ ਕੇ ਨਮਸਕਾਰ ਕਰਨਾ, ਕੋਈ ਦੁੱਖ ਬਾਰੇ ਗੱਲ ਕਰਨੀ, ਤੇ ਉਹਨਾਂ ਨੇ ਆਪਣੀ ਜੇਬ ਦੇ ਵਿੱਚੋਂ ਹੱਥ ਪਾਣਾ ਤੇ ਜਿੰਨੇ ਪੈਸੇ ਆਣ, ਭਾਵੇਂ ਲੱਖ ਆ ਜਾਵੇ, 2 ਲੱਖ ਆ ਜਾਵੇ, 1000 ਆ ਜਾਵੇ, 10,000 ਆ ਜਾਵੇ, ਉਹਨਾਂ ਨੇ ਕਦੇ ਵੇਖਿਆ ਹੀ ਨਹੀਂ, ਉਹਨਾਂ ਨੇ ਕੱਢ ਕੇ ਫੜਾ ਦੇਣਾ। ਐਸੇ ਬ੍ਰਹਮ ਗਿਆਨੀ ਇਸ ਸੰਸਾਰ ਦੇ ਕੋਈ ਵਿਰਲੇ ਹੀ ਹੋਇਆ ਕਰਦੇ ਹਨ। ਨਹੀਂ ਤੇ ਨਾਵਣ ਚੱਲੇ ਤੀਰਥੀ ਮਨ ਖੋਟੈ ਤਨ ਚੋਰ, ਇੱਕ ਪਾਉ ਲੱਥੀ ਨਾ ਤੇ ਦੋਇ ਪਾਛੜੀਅਸ ਹੋਰ। ਅਨੇਕਾਂ ਵਾਰ ਆਪਾਂ ਤੀਰਥਾਂ ਤੇ ਜਾ ਕਰਕੇ ਹੰਕਾਰ ਪੈਦਾ ਕਰ ਆਉਂਦੇ ਹਾਂ ਕਿ ਮੈਂ ਤੇ ਯਾਤਰਾ ਕਰਕੇ ਆਇਆ, ਮੇਰੇ ਪਾਪ ਉਤਰ ਗਏ। ਪਰ ਪਾਪ ਉਤਰੇ ਹੀ ਨਹੀਂ, ਪਾਪ ਚੜਾ ਕੇ ਆਏ ਹਾਂ। ਦੋਏ ਪਾ ਚੜੀਅਸ ਹੋਰ, ਕਿਉਂਕਿ ਮਨ ਦੇ ਵਿੱਚ ਹੰਕਾਰ ਹੈ। ਐਸੇ ਸੰਤ ਨਾ ਮੋਕੋ ਭਾਵੈ ਡਾਲਾ ਸਿਉ ਪੇਡਾ ਗਟਕਾਵੈ। ਹੁਣ ਸਾਰੇ ਸੰਤ ਵੀ ਇੱਕੋ ਜਿਹੇ ਨਹੀਂ, ਹਰ ਇੱਕ ਸੰਤ ਉਸ ਦੀ ਆਪਣੀ ਕਮਾਈ ਹੈ, ਉਸ ਦੇ ਆਪਣੇ ਗੁਣ ਹਨ। ਐਸੇ ਸੰਤ ਵੀ ਹਨ ਜਿਨ੍ਹਾਂ ਦੇ ਬਚਨਾਂ ਦੇ ਨਾਲ ਹੀ ਪਾਰ ਉਤਾਰਾ ਹੋ ਜਾਂਦਾ ਹੈ, ਤੇ ਐਸੇ ਵੀ ਸੰਤ ਹਨ ਜਿਹੜੇ ਕੇਵਲ ਆਪਣੀ ਉਪਜੀਵਕਾ ਵਾਸਤੇ ਹੀ ਸੰਤ ਬਣੇ ਹਨ, ਸਿਰਫ ਮਾਇਆ ਕਰਕੇ ਸੰਤ ਬਣੇ ਹਨ। ਪਰ ਬਖਸ਼ਿਸ਼ ਕਰਦੇ ਨੇ ਐਸੇ ਹਰਖ ਸੋਗ ਤੇ ਰਹਿ ਨਿਆਰੋ, ਨਾਹੀ ਮਾਨ ਅਪਮਾਨਾ। ਜਿਹੜੇ ਗੁਰੂ ਦੇ ਨਾਲ ਜੁੜੇ ਹਨ, ਜਿਨ੍ਹਾਂ ਤੇ ਗੁਰੂ ਦੀ ਕਿਰਪਾ ਹੈ, ਉਹਨਾਂ ਦੀ ਕੋਈ ਨਿੰਦਾ ਕਰ ਜਾਵੇ ਉਹਨਾਂ ਨੂੰ ਤਾਂ ਕੋਈ ਫਰਕ ਨਹੀਂ, ਉਹਨਾਂ ਦਾ ਕੋਈ ਅਪਮਾਨ ਕਰ ਦੇਵੇ ਤਾਂ ਉਹਨਾਂ ਨੂੰ ਕੋਈ ਫਰਕ ਨਹੀਂ, ਤੇ ਜੇ ਉਹਨਾਂ ਦੀ ਕੋਈ ਸਿਫਤ ਸਲਾਹ ਕਰਦਾ ਹੈ ਤਾਂ ਉਹਨਾਂ ਨੂੰ ਕੋਈ ਫਰਕ ਨਹੀਂ। ਕਿਉਂਕਿ ਦੁਨਿਆਵੀ ਇਨਸਾਨਾਂ ਦੇ ਨਾਲ, ਮਨੁੱਖਾਂ ਦੇ ਨਾਲ, ਦੁਨਿਆਵੀ ਕਾਰਜਾਂ ਦੇ ਨਾਲ ਉਹਨਾਂ ਨੂੰ ਕੁਝ ਨਹੀਂ ਲੈਣਾ।
ਉਹ ਕੇਵਲ ਲੋਚਦੇ ਹਨ ਉਸ ਗੁਰੂ ਦੀ ਵਡਿਆਈ, ਉਸ ਮਾਲਕ ਦੀ ਖੁਸ਼ੀ ਜਿਹੜੀ ਕੇਵਲ ਤੇ ਕੇਵਲ ਨਿਰੰਕਾਰ ਤੋਂ ਮਿਲਦੀ ਹੈ, ਪਰਮਾਤਮਾ ਤੋਂ ਮਿਲਣੀ ਹੈ। ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹਿ ਨਿਰਾਸਾ। ਕੋਈ ਆਸ ਨਹੀਂ, ਕੋਈ ਉਮੀਦ ਨਹੀਂ ਕਿ ਮੈਨੂੰ ਉਹ ਕੁਝ ਦੇ ਦੇਵੇਗਾ ਤੇ ਮੇਰਾ ਕਾਰਜ ਸਵਰ ਜਾਵੇਗਾ। ਕੋਈ ਆਸ ਨਹੀਂ, ਕੋਈ ਉਮੀਦ ਨਹੀਂ ਕਿ ਮੈਂ ਇਸ ਸੰਸਾਰ ਦੇ ਵਿੱਚ ਆਇਆ ਹਾਂ ਤੇ ਮੈਂ ਇੱਥੇ ਖੁਸ਼ ਰਹਿਣਾ ਹੈ, ਹਰ ਇੱਕ ਖੁਸ਼ੀ ਪ੍ਰਾਪਤ ਕਰਨੀ ਹੈ, ਧਨ ਦੌਲਤ ਜੋੜਨਾ ਹੈ, ਵਡਿਆਈਆਂ ਲੈਣੀਆਂ ਹਨ, ਜਗੀਰਾਂ ਬਣਾਉਣੀਆਂ ਹਨ। ਕੋਈ ਆਸ ਨਹੀਂ, ਕੋਈ ਉਮੀਦ ਨਹੀਂ, ਸਾਰਿਆਂ ਤੋਂ ਹੀ ਪਰੇ ਹੈ। ਜਗ ਤੇ ਰਹਿ ਨਿਰਾਸਾ, ਜਗ ਤੋਂ ਵੀ ਨਿਰਲੇਪ ਹੈ। ਸੰਸਾਰ ਦੇ ਵਿੱਚ ਇੱਕ ਵਿਰਲਾ ਹੀ ਰਹਿੰਦਾ ਹੈ, ਕਿਉਂਕਿ ਨਾਮ ਜਪਣ ਵਾਲੇ ਉਹ ਹਮੇਸ਼ਾ ਵਿਰਲੇ ਹੀ ਹੋਇਆ ਕਰਦੇ ਹਨ। ਉਹ ਭੀੜ ਦੇ ਵਿੱਚ ਨਹੀਂ ਬੈਠਣਾ ਉਹਨਾਂ ਨੇ, ਕਿਉਂਕਿ ਭੀੜ ਦੇ ਵਿੱਚ ਹਮੇਸ਼ਾ ਵਿਕਾਰੀ ਗੱਲਾਂ ਹੋਣੀਆਂ ਹਨ। ਉਹਨਾਂ ਨੇ ਵੱਖਰੇ ਹੋ ਕੇ ਬੈਠਣਾ ਹੈ ਤੇ ਉਸ ਨਿਰੰਕਾਰ ਦਾ ਨਾਮ ਜਪਦੇ ਰਹਿਣਾ ਹੈ। ਕਾਮ ਕ੍ਰੋਧ ਜਿਹ ਪਰਸੈ ਨਾਹਿਨ, ਤੇ ਘਟ ਬ੍ਰਹਮ ਨਿਵਾਸਾ। ਜਿਨ੍ਹਾਂ ਨੂੰ ਕਾਮ ਵੀ ਪੋ ਨਹੀਂ ਸਕਦਾ, ਕਾਮ ਜਿਨ੍ਹਾਂ ਦੇ ਨੇੜੇ ਨਹੀਂ ਆ ਸਕਦਾ, ਉਹਨਾਂ ਦੇ ਹਿਰਦੇ ਦੇ ਅੰਦਰ ਕ੍ਰੋਧ ਨਹੀਂ। ਕਾਮ ਕ੍ਰੋਧ ਜਿਹ ਪਰਸੈ ਨਾਹਿਨ, ਉਹਨਾਂ ਦੇ ਅੰਦਰ ਕਾਮ ਕ੍ਰੋਧ ਲੋਭ ਮੋਹ ਹੰਕਾਰ ਨਹੀਂ। ਤੇ ਘਟ ਬ੍ਰਹਮ ਨਿਵਾਸਾ, ਉਹਨਾਂ ਦੇ ਹਿਰਦੇ ਦੇ ਅੰਦਰ ਸਹਿਜੇ ਹੀ ਪਰਮਾਤਮਾ ਦਾ ਵਾਸ ਹੋ ਜਾਂਦਾ ਹੈ, ਪਰਮਾਤਮਾ ਦੀ ਬਾਣੀ ਦਾ ਵਾਸ ਹੋ ਜਾਂਦਾ ਹੈ। ਆਤਮਿਕ ਅਡੋਲਤਾ ਸੂਝ-ਬੂਝ ਪ੍ਰਾਪਤ ਹੋ ਜਾਂਦੀ ਹੈ। ਹਰ ਇੱਕ ਪੱਖੋਂ ਮਾਲਕ ਦੀ ਕਿਰਪਾ ਬਖਸ਼ਿਸ਼ ਉਸ ਤੇ ਹੋ ਜਾਇਆ ਕਰਦੀ ਹੈ। ਗੁਰ ਕਿਰਪਾ ਜਿਹ ਨਰ ਕੋ ਕੀਨੀ, ਤੇ ਇਹ ਜੁਗਤ ਪਛਾਨੀ। ਜਿਨ੍ਹਾਂ ਦੇ ਉੱਤੇ ਗੁਰੂ ਦੀ ਕਿਰਪਾ ਹੋ ਜਾਂਦੀ ਹੈ, ਬਖਸ਼ਿਸ਼ ਹੋ ਜਾਂਦੀ ਹੈ, ਰਹਿਮਤ ਹੋ ਜਾਂਦੀ ਹੈ, ਇਹ ਜੁਗਤ ਕੇਵਲ ਉਹਨਾਂ ਨੂੰ ਹੀ ਸਮਝ ਆਇਆ ਕਰਦੀ ਹੈ। ਉਹਨਾਂ ਦੇ ਹਿਰਦੇ ਦੇ ਅੰਦਰ ਹੀ ਆਤਮਿਕ ਅਡੋਲਤਾ ਸੂਝ-ਬੂਝ ਆਉਂਦੀ ਹੈ। ਗੁਰ ਕਿਰਪਾ ਜਿਹ ਨਰ ਕੋ ਕੀਨੀ, ਗੁਰੂ ਦੀ ਬਖਸ਼ਿਸ਼ ਦੇ ਨਾਲ ਜਿਹੜੇ ਮਨੁੱਖ ਦੇ ਉੱਤੇ ਕਿਰਪਾ ਹੋ ਗਈ, ਤੇ ਇਹ ਜੁਗਤ ਪਛਾਨੀ, ਉਹਨਾਂ ਨੂੰ ਸਹਿਜੇ ਹੀ ਬਾਣੀ ਦੀ ਪਛਾਣ ਆ ਜਾਂਦੀ ਹੈ ਤੇ ਉਹਨਾਂ ਦੇ ਹਿਰਦੇ ਦੇ ਅੰਦਰ ਆਤਮਿਕ ਅਡੋਲਤਾ ਵਸ ਜਾਂਦੀ ਹੈ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ। ਤੇ ਐਸੇ ਮਨੁੱਖ ਜਿਹੜੇ ਹੋਇਆ ਕਰਦੇ ਹਨ, ਉਹ ਹਰ ਸਮੇਂ ਬਾਣੀ ਦੇ ਨਾਲ ਇੱਕ ਮਿੱਕ ਹੋ ਕਰਕੇ ਬਾਣੀ ਦੇ ਵਿੱਚ ਲੀਨ ਰਹਿੰਦੇ ਹਨ, ਨਾਮ ਦੇ ਵਿੱਚ ਰੁੱਝੇ ਰਹਿੰਦੇ ਹਨ। ਉਹਨਾਂ ਨੂੰ ਬਾਣੀ ਦੇ ਵਿੱਚ ਰਸ ਮਿਲਦਾ ਹੈ। ਜਿਹੜਾ ਵਿਕਾਰੀ ਹੈ ਉਹਨੂੰ ਨਿੰਦਾ ਦੇ ਵਿੱਚ ਰਸ ਮਿਲਦਾ ਹੈ, ਪਰ ਨਾਮ ਜਪਣ ਵਾਲੇ ਨੂੰ ਸਿਮਰਨ ਕਰਨ ਦੇ ਨਾਲ ਹਿਰਦੇ ਦੇ ਵਿੱਚ ਰਸ ਮਿਲਦਾ ਹੈ।
ਉਹਦੀ ਅੰਦਰ ਦੀ ਜਿਹੜੀ ਖੁਰਾਕ ਹੈ ਉਹ ਬਾਣੀ ਹੈ, ਨਾਮ ਹੈ, ਸਿਮਰਨ ਬੰਦਗੀ ਹੈ। ਤੇ ਵਿਕਾਰੀ ਜੀਵਨ ਦੀ ਖੁਰਾਕ ਜਿਹੜੀ ਹੈ ਉਸ ਦੀ ਵਿਕਾਰੀ ਖੁਰਾਕ ਹੀ ਹੈ। ਉਹਨੇ ਨਿੰਦਾ ਕਰਨੀ, ਚੁਗਲੀ ਕਰਨੀ, ਦਵੈਤਬਾਜ਼ੀਆਂ ਦੇ ਵਿੱਚ ਜੀਵਨ ਬਤੀਤ ਕਰ ਦੇਣਾ ਤੇ ਅਖੀਰਲੇ ਸਮੇਂ ਦੇ ਵਿੱਚ ਸਜ਼ਾਵਾਂ ਭੁਗਤ ਲੈਣੀਆਂ। ਫਿਰ ਐਸੇ ਮਨੁੱਖ ਜਦੋਂ ਕੋਈ ਦੁੱਖ ਆਉਂਦਾ ਹੈ ਤੇ ਫਿਰ ਸੋਚਦੇ ਹਨ ਮੈਨੂੰ ਦੁੱਖ ਮਿਲਿਆ ਕਿਉਂ ਹੈ। ਦੁੱਖ ਦੇ ਵਿੱਚ ਆ ਕਰਕੇ ਵੀ ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਨਹੀਂ ਹੋਇਆ ਕਰਦਾ, ਕਿਉਂਕਿ ਮਾਇਆ ਦਾ ਪਰਦਾ ਪਿਆ ਹੋਇਆ ਹੈ। ਕਾਲ ਜਾਲ ਜਿਹਵਾ ਅਰ ਨੈਣੀ, ਕਾਨੀ ਕਾਲ ਸੁਣੈ ਬਿਖ ਬੈਣੀ। ਕਾਲ ਨੇ ਜਾਲ ਪਾਇਆ, ਕਾਲ ਜਾਲ ਕਿੱਥੇ ਪਾਇਆ? ਜਿਹਵਾ ਅਰ ਨੈਣੀ। ਜ਼ਬਾਨ ਦੇ ਨਾਲ ਨਿੰਦਾ ਚੁਗਲੀ ਕਰ ਲੈਣੀ, ਮੰਦੇ ਲਫ਼ਜ਼ ਬੋਲਣੇ। ਜਿਹਵਾ ਅਰ ਨੈਣੀ, ਅੱਖਾਂ ਦੇ ਨਾਲ ਮਾੜੇ ਦ੍ਰਿਸ਼ ਦੇਖ ਲੈਣੇ। ਕਾਨੀ ਕਾਲ ਸੁਣੈ ਬਿਖ ਬੈਣੀ, ਬਿਖ ਆਖਦੇ ਹਨ ਜ਼ਹਿਰ ਨੂੰ, ਤੇ ਨਿੰਦਾ ਚੁਗਲੀ ਨੂੰ ਬਾਣੀ ਦੇ ਵਿੱਚ ਜ਼ਹਿਰ ਕਿਹਾ ਗਿਆ ਹੈ। ਕਾਨੀ ਕਾਲ ਸੁਣੈ ਬਿਖ ਬੈਣੀ, ਉਹ ਬਿਖ ਬੈਣੀ ਕਿਸੇ ਦੀ ਨਿੰਦਾ ਸੁਣ ਲੈਣੀ, ਕਰ ਲੈਣੀ, ਉਸ ਦੇ ਨਾਲ ਉਸ ਨੂੰ ਰਸ ਮਿਲਦਾ ਹੈ। ਤੇ ਜਿਨ੍ਹਾਂ ਤੇ ਬਖਸ਼ਿਸ਼ ਹੋਇਆ ਕਰਦੀ ਹੈ ਨਾ, ਉਹ ਕੇਵਲ ਨਾਮ ਵਾਲੇ ਪਾਸੇ, ਉਸਤਤ ਵਾਲੇ ਪਾਸੇ ਹੀ ਗੱਲ ਕਰਦੇ ਹਨ। ਜਿੱਥੇ ਵੀ ਉਹਨਾਂ ਨੇ ਬੈਠਣਾ ਉੱਥੇ ਉਹਨਾਂ ਨੇ ਗੁਰੂ ਦੀ ਗੱਲ ਕਰਨੀ ਹੈ, ਉਸਤਤ ਦੀ ਗੱਲ ਕਰਨੀ ਹੈ, ਨਾਮ ਦੀ ਗੱਲ ਕਰਨੀ ਹੈ, ਗੁਰੂ ਦੀ ਵਡਿਆਈ ਕਰਨੀ ਹੈ। ਤੇ ਐਸੇ ਮਨੁੱਖਾਂ ਦੇ ਉੱਤੇ ਹਮੇਸ਼ਾ ਸਤਿਗੁਰੂ ਜੀ ਦੀ ਕਿਰਪਾ ਬਣੀ ਰਹਿੰਦੀ ਹੈ। ਜਦੋਂ ਵੀ ਦਰ ਤੇ ਆਉਣਾ ਹੈ, ਸ਼ਰਨ ਦੇ ਵਿੱਚ ਆਉਣਾ ਹੈ, ਕੇਵਲ ਇੱਕੋ ਚੀਜ਼ ਮੰਗ ਲਈਏ ਕਿ ਸਤਿਗੁਰੂ ਜੀ ਨਾਮ ਦੀ ਦਾਤ ਬਖਸ਼ ਦਿਓ। ਜਿਨ੍ਹਾਂ ਨੂੰ ਨਾਮ ਮਿਲ ਗਿਆ, ਫਿਰ ਰਿੱਧ ਸਿੱਧ ਪਿੱਛੇ ਲੱਗੀਆਂ ਫਿਰੈ, ਜੋ ਹਰ ਹਿਰਦੈ ਸਦਾ ਵਸਾਏ। ਫਿਰ ਉਹਨਾਂ ਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ, ਕੁਝ ਮੰਗਣ ਦੀ ਲੋੜ ਨਹੀਂ। ਬਿਨ ਬੋਲਿਆਂ ਸਭ ਕੀ ਜਾਣਦਾ, ਕਿਸ ਆਗੈ ਕੀਚੈ ਅਰਦਾਸ। ਸਤਿਗੁਰੂ ਜੀ ਕਿਰਪਾ ਕਰਨ। ਵਿਚਾਰਾਂ ਕਰਦਿਆਂ ਹੋਈਆਂ ਭੁੱਲਾਂ ਖਿਮਾ ਕਰਨੀਆਂ। ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।